ਇਹ ਵੀ ਹਰੇਕ ਸਾਲ ਪਹਿਲਾਂ ਚਾਕੀ ਹੁੰਦੀ ਜਾਂਦੀ ਨਹੀਂ ਵੱਖ-ਵੱਖ ਕਾਰਨਾ ਕਰਕੇ ਉਹ ਕਾਰਨ ਵੀ ਮੈਂ ਡਿਟੇਲ ਚ ਤੁਹਾਨੂੰ ਦੇ ਦੂੰਗਾ ਵੀ ਕਿਹੜੇ ਟੈਕਨੀਕਲ ਗਰਾਉਂਡਸ ਤੇ ਵੀ ਰੈਪੀਟੀਸ਼ਨ ਆਫ ਦਾ ਸੇਮ ਥੀਮ অর ਵੈਦਰ ਇਟ ਵਾਸ ਕੋਂਗਰੂਐਂਟ ਵਿਦ ਉਹ ਜਿਹੜਾ ਤੁਸੀਂ ਕਰ ਰਹੇ ਹੋ ਉਹਦੇ ਨਾਲ ਸੀਗਾ ਕਿ ਨਹੀਂ ਪਰ ਐਤਕੀ ਜਦੋਂ ਗੱਲ ਆਈ ਵੀ ਕਹਿੰਦਾ ਪਿਛਲੀ ਵਾਰ ਵੀ ਸਾਡੀ ਜਿ ਇਜੈਕਟ ਕਰਤੀ ਇਹਦੇ ਵਿੱਚ ਪੋਲਿਟਿਕਸ ਕੋਲਣ ਦੀ ਜਿਹੜੀ ਕੋਝੀ ਕੋਸ਼ਿਸ਼ ਕੀਤੀ ਹੈ ਭਗਵੰਤ ਮਾਨ ਜੀ ਨੇ ਇੱਕ ਕਿਉਂਕਿ ਉੱਥੇ ਸਾਰਾ ਦੁਨੀਆ ਦੇਖਦੀ ਹੈ ਬਾਹਰੋਂ ਆਏ ਫੋਰਨ ਡਿਗਨਿਟਰੀ ਆਇਤ ਕੀ ਫਰਾਂਸ ਵਾਲੇ ਆ ਰਹੇ ਹਰੇਕ ਸਾਲ ਕੋਈ ਨਾ ਕੋਈ ਇਥੇ ਬਾਹਰੋਂ ਹੈੱਡ ਆਫ ਦ ਸਟੇਟ ਆ ਕੇ ਉਹਨੂੰ ਦੇਖਦੇ ਐ ਉਹਦੇ ਵਿੱਚ ਦੋ ਕారణ ਹੈ ਕਿ ਕਿਉਂ ਰਿਜੈਕਟ ਹੋਈ ਇਹ ਸਭ ਇਹਦੀ ਪਿਛੋਕੜ 'ਚ ਜਾਣਾ ਪਊਗਾ ਥੋੜਾ ਜਿਹਾ ਮੈਂ ਤੁਹਾਡੇ ਤੋਂ ਥੋੜਾ ਜਿਹਾ ਪੇਸ਼ੈਂਸ ਦਾ ਦਾਨ ਮੰਗਦਾ ਕਿਉਂਕਿ ਜਦ ਤੱਕ ਇਹ ਪੂਰੀ ਗੱਲ ਪੰਜਾਬ ਦੇ ਲੋਕਾਂ ਨੂੰ ਕਲੀਅਰ ਨਾ ਹੋ ਗਈ ਹੋਇਆ ਕੀ ਹੈ ਪਿਛਲੇ ਜਦੋਂ ਦੀ ਆ ਸਰਕਾਰ ਇਹਨਾਂ ਦੀ ਬਣੀ ਹੈ ਡੇਢ ਦੋ ਸਾਲ ਦੇ ਅੰਦਰ ਇਹਨਾਂ ਦਾ ਜਿਹੜਾ ਚੱਲ ਰਿਹਾ ਕੰਮ ਇਹ ਆਪਣੇ ਆਪ ਤੇ ਇੰਨੇ ਇੱਕ ਮੋਹਿਤ ਹੈ ਆਪਣੀ ਤਸਵੀਰਾਂ ਨਾਲ ਭਗਵੰਤ ਮਾਨ ਜੀ ਦੇ ਨਾਲ ਕੇਜਰੀਵਾਲ ਸਾਹਿਬ ਦਾ ਪੰਜਾਬ ਦਾ ਕੋਨਾ ਕੋਨਾ ਭਰਿਆ ਪਿਆ ਫੋਟੋਆਂ ਨਾਲ ਇਹਨਾਂ ਦਾ ਤੇ ਇਸ਼ਤਿਹਾਰ ਜਿਹੜੇ ਤੁਸੀਂ ਦੇਖੇ ਤੁਹਾਨੂੰ ਭੁੱਲ ਗਿਆ ਹੋਣਗੇ ਪੰਜਾਬ ਦੇ ਲੋਕ ਥੋੜੇ ਰਹੀਂ ਯਾਦ ਕਰਾਣਾ ਚਾਹੂੰਗਾ ਅਜੇ ਸ਼ਰਮਾ ਜੀ ਨੂੰ ਬਰਖਾਸ ਕੀਤਾ ਗਿਆ ਸੀ ਉਹਨਾਂ ਨੇ ਚੈੱਕ ਸਾਈਨ ਕਰਨਾ 35 ਕਰੋੜ ਰੁਪਏ ਦਾ ਚੈੱਕ ਸਾਈਨ ਨਹੀਂ ਕੀਤਾ ਸੀਗਾ ਇਹ 9 ਕਰੋੜ ਰੁਪਏ ਦਾ ਤਾਂ ਪ੍ਰੋਜੈਕਟ ਹੈ ਤੇ 35 ਕਰੋੜ ਰੁਪਏ ਤੁਸੀਂ ਉਹਦੇ ਤੇ ਐਡਵਰਟਾਈਜ਼ਮੈਂਟ ਤੇ ਲਾ ਰਹੇ ਹੋ ਆਪਣੀ ਤਸਵੀਰਾਂ ਦੇ ਲਾ ਰਹੇ ਹੋ ਤਾਂ ਉਹਨਾਂ ਨੂੰ ਉੱਥੋਂ ਚੱਕ ਕੇ ਸਸਪੈਂਡ ਕਰਤਾ ਸੀਗਾ ਵੀ ਇਹਨਾਂ ਨੂੰ ਪਾਸੇ ਕਰੋ ਜੀ ਟਰਾਂਸਫਰ ਵੀ ਕਰਤਾ ਤੇ ਖੁੱਡੇ ਲੈਣ ਵੀ ਲਾਤਾ ਸੀਗਾ ਇਸੇ ਤਰ੍ਹਾਂ ਹੀ ਕਿਉਂਕਿ ਹੁਣ ਆ ਜਿਹੜਾ ਕਲਚਰਲ ਡਿਪਾਰਟਮੈਂਟ ਆ ਜਿਹੜੀ ਚਾਂਕੀਆਂ ਬਣਦੀਆਂ ਕਲਚਰਲ ਡਿਪਾਰਟਮੈਂਟ ਬਣਾਉਂਦਾ ਤੇ ਕਲਚਰਲ ਡਿਪਾਰਟਮੈਂਟ ਤੇ ਆ ਜਿਹੜਾ ਪਬਲਿਸਿਟੀ ਡਿਪਾਰਟਮੈਂਟ ਹੈ ਇਹਦੇ ਵਿੱਚ ਸਾਰਾ ਐਡਵਰਟਾਈਜ਼ਮੈਂਟ ਦਾ ਪੈਸਾ ਇਹਨਾਂ ਦਾ ਤੁਰਿਆ ਜਾਂਦਾ ਹੁਣ ਓਵਰ ਅ ਪੀਰੀਅਡ ਜਿਹੜਾ ਨਾ ਕਰਦਾ ਸੀ ਵੀ ਅਸੀਂ ਇਹ ਐਡਵਰਟਾਈਜ਼ਮੈਂਟ ਦੇ ਤੁਹਾਡੀ ਫੋਟੋ ਲਾਣ ਦੇ ਪੈਸੇ ਸੈਂਕਸ਼ਨ ਨਹੀਂ ਕਰ ਸਕਦੇ ਸਾਰੇ ਕੱਢ ਤੇ ਸਭ ਉੱਥੇ ਜਿਸ ਕਿਸਮ ਦੀ ਚਾਂਕੀ ਤਿਆਰ ਕੀਤੀ ਗਈ ਉਹ ਚਾਂਕੀ ਉੱਥੇ ਜਾ ਕੇ ਰਿਜੈਕਟ ਹੋ ਗਈ ਰਿਜੈਕਟ ਹੋ ਗਈ ਉੱਥੇ ਉਹਨਾਂ ਨੇ ਕਿਹਾ ਜੀ ਕਿਉਂ ਰਿਜੈਕਟ ਕਰ ਰਹੇ ਉਹਨਾਂ ਨੇ ਕਿਹਾ ਕੋਈ ਇਹਨੂੰ ਨਵੀਂ ਚੀਜ਼ ਇਸ ਚ ਐਡ ਕਰੋ ਇਹਦੀ ਥੀਮ ਜਿਹੜੀ ਹੈ ਇੰਪਰੂਵ ਦਿਸ ਥੀਮ ਇੰਪਰੂਵ ਦ ਪ੍ਰੈਜੈਂਟੇਸ਼ਨ ਇਹਨੂੰ ਕੋਈ ਸੁਧਾਰੋ ਇਹਦੇ ਵਿੱਚ ਕੋਈ ਨਵੀਂ ਚੀਜ਼ ਲੈ ਕੇ ਆਓ ਤੇ ਇੱਥੇ ਜਿਹੜੇ ਮਾਰਤੀ ਬੈਠੇ ਸੀਗੇ ਝੋਲੀ ਚੱਕ ਇਹਨਾਂ ਨੇ ਅੱਜ ਜਿਨ੍ਹਾਂ ਨੂੰ ਡਿਊਟੀਆਂ ਲਾ ਰੱਖੀਆਂ ਜਿਹੜੇ ਇਹਨਾਂ ਦੇ ਨਾਲ ਹਾਂ ਚੇ ਹਾਂ ਮਿਲਾਂਦੇ ਐ ਉਹਨਾਂ ਨੇ ਇਹਨਾਂ ਦੇ ਹੁਕਮ ਮੰਨ ਕੇ ਅੱਗੇ ਫੋਟੋ ਲਾਤੀ ਚਾਂਕੀ ਦੇ ਕੇਜਰੀਵਾਲ ਸਾਹਿਬ ਦੀ ਤੇ ਭਗਵੰਤ ਮਾਨ ਜੀ ਦੀ ਉਹਨਾਂ ਨੇ ਕਿਹਾ ਤੁਸੀਂ ਮਜ਼ਾਕ ਕਰੀ ਜਾਂਦੇ ਹੋ ਆ ਇਸ ਨੈਸ਼ਨਲ ਇਵੈਂਟ ਜਿਹਦੇ ਤੁਸੀਂ ਕਰ ਰਹੇ ਹੋ ਇਹਦੇ ਵਿੱਚ ਇਹਨਾਂ ਦੀ ਤੁਸੀਂ ਤਸਵੀਰ ਕਿਵੇਂ ਲਾਓਗੇ ਕਹਿੰਦੇ ਜੀ ਤਸਵੀਰ ਤਾਂ ਲੱਗੂਗੀ ਉਹੀ ਰੈਪਿਟੇਸ਼ਨ ਪੰਜਾਬ ਦੇ ਨਾਲ ਹੋਈ ਹੈ ਜੀ ਜਿਹੜੀ ਇੱਥੇ ਆ ਜਿਹੜੀ ਕਲੀਨਿਕ ਨੂੰ ਲੈ ਕੇ ਆਮ ਆਦਮੀ ਕਲੀਨਿਕ ਨੂੰ ਲੈ ਕੇ ਇਹਨਾਂ ਨੇ ਰੌਲਾ ਪਾਇਆ ਪ੍ਰੈਸੀਸਲੀ ਦੈਟ ਇਜ਼ ਦਾ ਸੇਮ ਸਟੋਰੀ ਸਾਹਿਬ ਉਹਨਾਂ ਨੇ ਕਿਹਾ ਨਹੀਂ ਲੱਗੂਗਾ ਉਹਨਾਂ ਨੇ ਇਨਫੈਕਟ ਜਿਹੜੇ ਸੈਰਿਮੋਨੀਅਲ ਵਿੰਗ ਹੈ ਆਰਮੀ ਦਾ ਆ ਜਿਹੜੀ ਚਾਂਕੀ ਹੈ ਇਹਦਾ ਸਾਰੇ ਦਾ ਸਾਰਾ ਕੰਟਰੋਲ ਉੱਥੇ ਜੋ ਮੋਨੀਟਰ ਕਰਦੇ ਹੈ ਸਾਰਿਆਂ ਨੂੰ ਕਿਸ ਤਰ੍ਹਾਂ ਟਾਈਮ ਬਾਉਂਡ ਨੂੰ ਚਲਨੀ ਹੈ ਪਰੇਡ ਆਰਮੀ ਕਰਦੀ ਹੈ ਆਰਮੀ ਦਾ ਇੱਕ ਸੈਰਿਮੋਨੀਅਲ ਵਿੰਗ ਹੈ ਸੈਰਿਮਨ ਸੈਰਿਮੋਨੀਅਲ ਵਿੰਗ ਦੇ ਇੱਕ ਅਫਸਰ ਨੇ ਮੈਨੂੰ ਦੱਸਿਆ ਕਹਿੰਦਾ ਅਸਤਾ ਉਹਨਾਂ ਨੂੰ ਹੈ ਕਿ ਅਜੇ ਤੁਸੀਂ ਫੋਟੋਆਂ ਲੈਣੀਆਂ ਐ ਕਰੋ ਚਾਕੀ ਦੇ ਪੈਸੇ ਕਿਉਂ ਲਾਈ ਜਾਂਦੇ ਹੋ ਇਹ ਦੋਨਾਂ ਮਹਾਰਤਿਆਂ ਨੂੰ ਭੇਜ ਦਿਓ ਇਹਨਾਂ ਨੂੰ ਪਰੇਡ 'ਚ ਤੋਰ ਦਿਨੇ ਦਿਖਾ ਦੇਨੇ ਪੰਜਾਬ ਦਾ ਆ ਰੂਪ ਹੈ ਤਕਸਾ ਉਹ ਕਹਿੰਦੇ ਨੇ ਜਦੋਂ ਮੈਂ ਕੋਖਿਆ ਕੱਲ ਮੈਂ ਭਾਇ ਮੈਂ ਕਿਹਾ ਮੈਨੂੰ ਵੀ ਠੇਸ ਪੁੰਜੀ ਵੀ ਸਾਡੇ ਨਾਲ ਕਿਉਂ ਇਸ ਕਿਸਮ ਦਾ ਕਿਉਂ ਹੋਣਾ ਚਾਹੀਦਾ ਸੀ ਕੀ ਕਾਰਨ ਹੈ ਕਿਉਂਕਿ ਮੈਂ ਇਸ ਕਰਕੇ ਇਹਨਾਂ ਨੂੰ ਨਾ ਤਾਂ ਇਹਨਾਂ ਨੂੰ ਦੋਸ਼ ਦਿੱਤਾ ਮੇਰੇ ਤੇ ਭਾਵਨਾਇਕ ਪੰਜਾਬੀ ਵਾਂਗੂ ਸੀ ਪੰਜਾਬ ਨੂੰ ਆਪਣਾ ਇਤਿਹਾਸ ਆਪਣਾ ਵਿਰਸਾ ਦਿਖਾਣ ਦਾ ਮੌਕਾ ਮਿਲੇ ਪਰ ਖੋਦਾ ਪਹਾੜ ਤੇ ਹੇਟਾ ਨਿਕਲਿਆ ਕੀ ਫੋਟੋਆਂ ਨਿਕਲੀਆਂ ਦੋ ਇੱਕ ਭਗਵੰਤ ਮਾਨ ਜੀ ਦੇ ਨਿਕਲੀ ਇੱਕ ਕੇਜਰੀਵਾਲ ਸਾਹਿਬ ਦੀ ਫੋਟੋ ਸਾਫ ਫੋਟੋ ਦੇ ਨਾਲ ਐਡਾ ਪਿਆਰ ਹੋ ਗਿਆ ਵਿਰਸਾ ਤੁਹਾਨੂੰ ਆਹ ਵਿਰਸਾ ਹੈ ਪੰਜਾਬ ਦਾ ਆ ਨਵੀਂ ਚੀਜ਼ ਹੈ ਪੰਜਾਬ ਦੀ ਅਗਰ ਨਵਾਂ ਦਿਖਾਣਾ ਸੀਗਾ ਜਿਉਂ ਕਹਿੰਦੇ ਹੈ ਵੀ ਹੁਣ ਪੰਜਾਬ ਕਿਧਰਲੇ ਪਾਸੇ ਲੈ ਕੇ ਚੱਲੇ ਆ ਇਟ ਇਜ਼ ਆਲਸੋ ਅ ਪਲੇਟਫਾਰਮ ਹੈ ਸਾਹ ਜਿਹਦੇ ਵਿੱਚ ਤੁਸੀਂ ਪੰਜਾਬ ਕਿਹੜੇ ਕਿਹੜੀ ਮੱਲਾ ਮਾਰੀਆਂ ਪੰਜਾਬ ਨੇ ਕੀ ਪ੍ਰੋਗਰੈਸ ਕਰ ਰਿਹਾ ਉਹਦੇ ਵਿੱਚ ਆਣਾ ਕੀ ਸੀਗਾ ਫਰੋਸਪੁਰ ਜੇਲ ਦੀ ਬੰਦਤਰ ਦਿਖਾਣੀ ਸੀ ਜਿਸ ਤੋਂ 43000 ਟੈਲੀਫੋਨ ਕੀਤੇ ਜਾ ਰਹੇ ਉਹਦੇ ਵਿੱਚ ਆਣਾ ਸੀਗਾ ਵੀ ਅਸੀਂ ਪੰਜਾਬ ਦੇ ਅੰਦਰ 60 ਇਨਕਾਊਂਟਰ ਕੀਤੇ ਉਹ ਪੰਜਾਬ ਜਿਹੜਾ ਹਮੇਸ਼ਾ ਕਹਿੰਦਾ ਸੀ ਵੀ ਗੁੰਡਾਗਰਦੀ ਦਾ ਮਾਹੌਲ ਤਾਂ ਉੱਥੇ ਦੂਜੇ ਸੂਬਿਆਂ ਨੂੰ ਜਿਹਨਾਂ ਨੂੰ ਲੋਕ ਆ ਜਿਹੜੇ ਕਹਿੰਦੇ ਵੀ ਮੁੱਖ ਮੰਤਰੀ ਉਹਦੇ ਇਹ ਜੇ ਚਾਹੀਦੇ ਸਾਡੇ ਕੋਲ ਲੋਕ ਪਰਦਾ ਪਾਉਂਦੇ ਐ ਪੰਜਾਬ ਦਾ ਅੰਦਰ ਜਿਹੜਾ ਇਤਿਹਾਸ ਹੈ ਇਨਕਾਊਂਟਰਸ ਨੂੰ ਲੈ ਕੇ ਸਾਹਿਬ ਕਿ ਸੇ ਤੋਂ ਲੁਕਿਆ ਨਹੀਂ এনਕਾਊਂਟਰ ਹੈਜ਼ ਅ ਡਬਲ मीनिंग ਇਨ ਪੰਜਾਬ ਸਾਹਿਬ ਪੰਜਾਬ ਦੇ ਹਿਰਦੇ ਜਿਹੜੇ ਐ ਬਲੁੰਦਰੇ ਪਏ ਐ ਉਸ ਮਸਲੇ ਨਾਲ ਇਹਦੇ ਕਰਕੇ ਤੁਸੀਂ ਆਪਣੀ ਆ ਤੁਸੀਂ ਗੈਂਗਸਟਰ ਬਣ ਪਾਏ ਜਿਹਦੇ ਕਰਕੇ ਆ ਨੌਬਤ ਆਈਏ ਇਸ ਗੱਲ ਨੂੰ ਤੁਸੀਂ ਆਪਣੀ ਬਹਾਦਰੀ ਸਮਝ ਰਹੇ ਹੋ ਇੰਨੇ ਕਿ ਗੈਂਗਸਟਰ ਪੈਦਾ ਹੋ ਗਏ ਗੈਂਸਟਰ ਤਾਂ ਜਿਹੜੇ ਮਾਰਨ ਵਾਲੇ ਉਹ ਤਾਂ ਅੰਦਰ ਬੈਠੇ ਜਿਨ੍ਹਾਂ ਨੂੰ ਇਵੈਂਚੁਅਲੀ ਮਰਡਰ ਤੇ ਉਹਨਾਂ ਦੇ ਕੇਸ 'ਚ ਫਾਂਸੀ ਹੋਊਗੀ ਐਕਸਟਰਾ ਜੁਡੀਸ਼ੀਅਸ ਕਿਲਿੰਗ ਨੂੰ ਲੈ ਕੇ ਪੰਜਾਬ ਦੇ ਅੰਦਰ ਇਸ ਕਿਸਮ ਦੀ ਗੱਲ ਕਰਨਾ ਇਹ ਪੰਜਾਬੀਤ ਨੂੰ ਸਮਝੇ ਨਹੀਂ ਕੇਜਰੀਵਾਲ ਸਾਹਿਬ ਕਿਉਂਕਿ ਮੈਂ ਪਹਿਲੇ ਦਿਨ ਹੀ ਆਈ ਪਾਈ ਸੀ ਕੇਜਰੀਵਾਲ ਸਾਹਿਬ ਇਸ ਨਾਟਾ ਪੰਜਾਬੀ ਇੱਕ ਪੰਜਾਬੀ ਹੀ ਪੰਜਾਬੀ ਦੀ ਭਾਵਨਾ ਨੂੰ ਸਮਝ ਸਕਦਾ ਹੈ ਤੇ ਇਹ ਜਿਹੜੇ ਕਰ ਰਿਹਾ ਉਥੇ ਡਰਗ ਨੂੰ ਲੈ ਕੇ ਉਥੇ ਤੁਸੀਂ ਇੱਕ ਨੀ ਦਾ ਉਹ ਜਿਹੜੀ ਸ਼ਿਵ ਸ਼ੋਲੇ ਵਾਲੀ ਟੰਕੀ ਬਣਾ ਦੇਣੀ ਸੀ ਉਥੇ ਉਹ ਚੜੇ ਬੈਠੇ ਸੀ ਇੱਥੇ ਵਿਚਾਰੇ ਟੀਚਰ ਚੜੇ ਬੈਠੇ ਕਿਸਾਨਾਂ ਦੀ ਕੀ ਬਣਾਣਗੇ ਕਿਸਾਨਾਂ ਦੀ ਬਣਾਣਾ ਸੀ ਕਿਸੇ ਨੇ ਹਰੇਕ ਚੌਂਕ ਤੇ ਧੰਨੇ ਤੇ ਬੈਠੇ ਐ ਸੋ ਉਸ ਚੱਕਰ 'ਚ ਇਹਨਾਂ ਨੇ ਆਪਣੀਆਂ ਫੋਟੋਆਂ ਲਾ ਕੇ ਝਾਂਕੀ ਬਣਾ ਰਹੇ ਸੀਗੇ ਝਾਂਕੀ ਨਹੀਂ ਕੱਢਣੀ ਮੈਂ ਸਮਝਦਾ ਵੀ ਉਹਨਾਂ ਨੇ ਪੰਜਾਬ ਦਾ ਜਲੂਸ ਕੱਢਣ ਤੋਂ ਰੋਕਿਆ ਇਹਨਾਂ ਨੂੰ ਇਹਨਾਂ ਨੇ ਆਪਣੀਆਂ ਫੋਟੋਆਂ ਲਾ ਕੇ ਪੰਜਾਬ ਦਾ ਜਲੂਸ ਕੱਢਣ ਦਾ ਜਿਹੜਾ ਕੋਝ ਯਤਨ ਕੀਤਾ ਸੀ ਉਹ ਰੋਕਿਆ ਗਿਆ ਉਹਦੇ ਵਿੱਚ ਮੈਂ ਸਮਝਦਾ ਵੀ ਇਹਨਾਂ ਨੂੰ ਇਸ ਗੱਲ ਦਾ ਜਵਾਬ ਦੇਣਾ ਪਊਗਾ ਤੇ ਮੈਂ ਇਹ ਜਿਹੜੇ ਕਹਿੰਦੇ ਸੀ ਅਸੀਂ ਲੋਕਾਂ ਕੋਲ ਜਾਵਾਂਗੇ 26 ਜਨਵਰੀ ਨੂੰ ਆ ਹਰੇਕ ਥਾਂ ਵਿਆਹ ਦੇਖੋ ਆ ਸਾਡੀ ਚਾਂਕੀ ਸੀ ਉਹਦੇ ਚ ਫੋਟੋ ਆਪਦੇ ਉਤਾਰਨ ਨਾ ਜਿਸ ਗੱਲ ਤੇ ਰਿਜੈਕਟ ਹੋਈ ਫੋਕੂਆਂ ਫੋਟੋਆਂ ਨੂੰ ਲੋਕ ਇਹਨਾਂ ਤੋਂ ਹਿਸਾਬ ਮੰਗਣਗੇ ਤੇ ਇਹ ਜੇ ਉਧਰ ਲੈ ਕੱਢਣਗੇ ਅਸੀਂ ਕੱਢਾਂਗੇ ਇਹ ਜੇਲ੍ਹਾਂ ਵਾਲੀ ਆ ਜਿਹੜੀ ਹੈ ਅਸੀਂ ਕੱਢਾਂਗੇ ਹਾਈ ਕੋਰਟ ਦੀ ਉਹਦੇ ਵਿੱਚ ਬਿਠਾ ਕੇ ਬਣਾਵਾਂਗੇ ਹਾਈ ਕੋਰਟ ਜੱਜ ਦੀ ਚਾਂਕੀ ਹੋਊਗੀ ਜਿਹੜੇ ਘਰੇ ਆ ਵੀ ਤੁਸੀਂ ਦੱਸੋ ਜੀ ਇਹਨਾਂ ਨੂੰ ਪਕੜ ਕਿਉਂ ਨਹੀਂ ਰਹੇ ਇਸ ਥੋੜੇ ਜੇਲ੍ਹ ਚੋਂ ਅੱਜ ਤਾਈਂ ਆ ਇੰਟਰਵਿਊ ਹੋ ਕਿਉਂ ਨਹੀਂ ਰਹੀ ਹੈ ਇਹਦੇ ਵਿੱਚ ਆ ਜਿਹੜਾ ਤੁਸੀਂ ਬੀਐਸਐਫ ਕਹਿ ਰਹੀ ਐ ਵੀ ਇਹਨਾਂ ਬੰਦੇ ਨੂੰ ਪਕੜ ਦੇ ਕਿਉਂ ਨਹੀਂ ਹਰੇਕ ਕੰਮ ਦੇ ਵਿੱਚ ਇੱਥੇ ਜਿਹੜੀ ਹਾਈ ਕੋਰਟ ਦੀ ਐ ਅਸੀਂ ਇਹਨਾਂ ਦੀ ਝਾਂਕੀ ਅਸੀਂ ਕੱਢਾਂਗੇ ਜਲੂਸ ਕੱਢਣ ਪੰਜਾਬ ਦਾ ਜਿਹੜਾ ਕੱਢਣ ਲੱਗੇ ਸੀ ਉਹਨੂੰ ਰੋਕਾਂਗੇ